ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣੇ ਆ ਗੁਲਾਬ ਜਾਮਣਾ ਬਿਨਾਂ ਚਾਸ਼ਣੀ ਤੋਂ। ਉਹਦੇ ਲਈ ਆਪਾਂ ਨੂੰ ਕੀ ਚਾਹੀਦੇ ਆ? ਬ੍ਰੈਡ। ਬ੍ਰੈਡ ਦੇ ਆਪਾਂ ਜਿਹੜਾ ਚਾਰੇ ਪਾਸੇ ਵਾਲਾ ਹੁੰਦਾ ਉਹਨੂੰ ਆਪਾਂ ਲਾਹ ਲਿਆ, ਇਹਦੇ ਆਪਾਂ ਬਣਾ ਲਾਂਗੇ ਸੁਕਾ ਕੇ ਬ੍ਰੈਡ ਕ੍ਰਮਸ। ਤੇ ਇੱਕ ਚਾਹੀਦੇ ਆਪਾਂ ਨੂੰ ਪਤਾਸੇ, ਇਹਨਾਂ ਦਾ ਆਪਾਂ ਆਹ ਲਾਹ ਲਿਆ ਦੇਖੋ ਇਸ ਤਰ੍ਹਾਂ। ਤੇ ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਕਿਵੇਂ ਬਣਾਇਆ, ਤੁਹਾਨੂੰ ਦੱਸਦੇ। ਹਾਂਜੀ, ਆਪਾਂ ਬ੍ਰੈਡ ਲੈ ਲਿਆ। ਬ੍ਰੈਡ ਨੂੰ ਆਪਾਂ ਇਹਨੂੰ ਪਾਣੀ ਦੇ ਵਿੱਚ ਇਸ ਤਰ੍ਹਾਂ ਗਿੱਲਾ ਕਰ ਲਾਂਗੇ ਤੇ ਇਹਨੂੰ ਇਸ ਤਰ੍ਹਾਂ ਨਿਚੋੜ ਲਾਂਗੇ ਦੋਨਾਂ ਹੱਥਾਂ 'ਚ ਲੈ ਕੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਰੱਖਾਂਗੇ ਇੱਕ ਪਤਾਸਾ। ਪਤਾਸੇ ਨੂੰ ਆਪਾਂ ਵਿੱਚ ਰੱਖ ਕੇ ਇਸ ਤਰ੍ਹਾਂ ਹੱਥਾਂ ਦੇ ਨਾਲ ਇਹਨੂੰ ਗੋਲ-ਗੋਲ ਕਰਾਂਗੇ। ਜਿਹੜਾ ਪਤਾਸਾ ਆਪਣਾ ਉਹ ਪਾਣੀ ਨਾਲ ਗਿੱਲਾ ਹੋ ਜਾਂਦਾ ਤੇ ਇਹਨੂੰ ਤੁਸੀਂ ਐਂ ਨੱਪ ਨੱਪ ਕੇ ਜਿਹੜਾ ਆਪਣਾ ਪਤਾਸਾ ਉਹ ਵੀ ਵਿੱਚ ਹੱਥਾਂ ਦੇ ਨਾਲ ਹੀ ਵਿੱਚ ਫੁੱਟ ਜੇ ਵੀ ਉਹ ਇਸ ਤਰ੍ਹਾਂ ਉਹਨੂੰ ਬਣਾਉਣਾ, ਤਾਂ ਜਿਹੜੀ ਉਹਦੀ ਮਿਠਾਸ ਹੈ ਉਹ ਆਪਣੇ ਇਹਦੇ ਵਿੱਚ ਆ ਜੂਗੀ। ਜੇ ਨਾ ਫੁੱਟੇ ਤਾਂ ਆਪਾਂ ਇਸ ਤਰ੍ਹਾਂ ਫੋਟ ਕੇ ਇਹਨੂੰ ਚੰਗੀ ਤਰ੍ਹਾਂ ਫੇਰ ਆਪਾਂ ਇਸ ਤਰ੍ਹਾਂ ਗੋਲ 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 ਕਰ ਆਪਾਂ ਹੁਣ ਇੱਕ ਹੋਰ ਬ੍ਰੈਡ ਲਿਆ, ਇਹਨੂੰ ਵੀ ਆਪਾਂ ਇਸ ਤਰ੍ਹਾਂ ਪਾਣੀ 'ਚ ਗਿੱਲਾ ਕਰ ਲਿਆ। ਵਿੱਚ ਰੱਖਾਂਗੇ ਆਪਾਂ ਪਤਾਸਾ, ਇਹਨੂੰ ਕਰਾਂਗੇ ਗੋਲ ਗੋਲ। ਪਾਣੀ ਨੁੱਚੜ ਜਾਂਦਾ ਜੀ ਸਾਰਾ, ਪਤਾਸਾ ਜਿਹੜਾ ਉਹ ਫੁੱਟ ਜਾਂਦਾ। ਇਹ ਆਪਾਂ ਇਸ ਤਰ੍ਹਾਂ ਇੱਧਰ ਆਪਾਂ ਕੜਾਹੀ 'ਚ ਰੱਖਿਆ ਤੇਲ, ਕੜਾਹੀ 'ਚ ਤੇਲ ਰੱਖਿਆ ਤੇ ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਬਣਦੇ। ਆਪਾਂ ਬਿਲਕੁਲ ਘੱਟ ਗੈਸ ਤੇ ਬਣਾ ਰਹੇ ਹਾਂ ਜੀ।
ਨਾਲੇ ਤਾਂ ਇਸ ਤਰ੍ਹਾਂ ਇਹਦੇ 'ਚ ਮਿੱਠਾ ਘੱਟ ਰਹਿੰਦਾ, ਮਤਲਬ ਪੂਰਾ ਮਿੱਠਾ ਹੁੰਦਾ, ਤੇ ਨਾਲੇ ਆਪਾਂ ਨੂੰ ਚਾਸ਼ਣੀ ਨਹੀਂ ਬਣਾਉਣ ਦੀ ਲੋੜ ਪੈਂਦੀ। ਤੇ ਵਧੀਆ ਬਰਾਊਨ ਬਰਾਊਨ ਹੋ ਜਾਣਗੇ। ਘੱਟ ਗੈਸ ਤੇ ਬਣਾਵਾਂਗੇ। ਪਤਾਸੇ ਕਈ ਦਿਨਾਂ ਦੇ ਪਏ ਸੀ, ਪਤਾਸੇ ਕੋਈ ਖਾਂਦਾ ਨਹੀਂ। ਆਪਾਂ ਵੈਸੇ ਤਾਂ ਦੁੱਧ ਵਗੈਰਾ 'ਚ ਪਾ ਸਕਦੇ ਹਾਂ, ਚਾਹ 'ਚ ਵੀ ਪਾ ਸਕਦੇ ਹਾਂ, ਜਿੱਥੇ ਆਪਾਂ ਖੰਡ ਗੁੜ ਪਾਉਣੇ ਕੁਛ ਵੀ ਤਾਂ ਆਪਾਂ ਪਾ ਸਕਦੇ ਹਾਂ। ਤਾਂ ਮੈਂ ਕਿਹਾ ਵੀ ਚਲੋ ਇੱਕ ਡਿਸ਼ ਬਣਾਉਂਦੇ ਆਪਾਂ। ਆਹ ਦੇਖੋ, ਬਰਾਊਨ ਹੋਣੇ ਸ਼ੁਰੂ ਹੋ ਗਏ ਤੇ ਪੂਰੇ ਜਿਵੇਂ ਗੁਲਾਬ ਜਾਮੁਨ ਹੁੰਦੀ ਹੈ ਨਾ, ਉਸ ਤਰ੍ਹਾਂ ਪੂਰੇ ਹੋ ਜਾਣਗੇ ਬਰਾਊਨ ਬਰਾਊਨ। ਦੇਖੋ ਜੀ, ਇਹਨਾਂ ਦਾ ਕਲਰ ਇਸ ਤਰ੍ਹਾਂ ਦਾ ਹੋ ਗਿਆ। ਜਦੋਂ ਆਪਾਂ ਘੱਟ ਗੈਸ ਤੇ ਬਣਾਵਾਂਗੇ, ਚੀਜ਼ ਹਮੇਸ਼ਾ ਵਧੀਆ ਬਣਦੀ ਹੈ। ਜਦੋਂ ਆਪਾਂ ਤੇਜ਼ ਗੈਸ ਕਰਕੇ ਬਣਾਵਾਂਗੇ ਤਾਂ ਫਿਰ ਉਹ ਵਿੱਚੋਂ ਕੱਚੀ ਰਹਿ ਜਾਂਦੀ, ਉੱਪਰੋਂ ਬਣ ਜਾਂਦੀ ਹੈ। ਦੇਖੋ ਜੀ, ਆਪਣੀਆਂ ਗੁਲਾਬ ਜਾਮਣ ਬਣ ਕੇ ਤਿਆਰ ਹੋ ਗਈਆਂ ਨੇ। ਇਹ ਖਾਣ 'ਚ ਵੀ ਬਹੁਤ ਸਵਾਦ ਹੁੰਦੀਆਂ ਨੇ। ਆਪਾਂ ਇਸੇ ਤਰ੍ਹਾਂ ਹੋਰ ਬਣਾ ਕੇ ਪਾਉਣੇ। ਲਓ ਜੀ, ਆ ਵੀ ਆਪਣੇ ਬਣ ਗਏ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਸਾਡੀਆਂ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੀ ਵੀਡੀਓ ਹੋਰ ਨਵੀਂ ਡਿਸ਼, ਨਵੇਂ ਕੰਮ ਨਾਲ। ਉਮੀਦ ਕਰਦੇ ਹਾਂ ਕਿ ਸਾਰੇ ਤੰਦਰੁਸਤ ਰਹਿਣ।